ਉਹਨਾਂ ਦੀਆਂ ਗੱਲਾਂ ਬਹੁਤ ਵਧੀਆ ਲੱਗੀਆਂ ਹੈਗੀਆਂ। ਜਿਹੜੀ ਪਿਛਲੀ ਸਰਕਾਰਾਂ ਨੇ ਕੰਮ ਕੀਤੇ ਆ, ਉਹਦੇ ਮੁਤਾਬਕ sukhbir badal ਜੀ ਨੇ ਜੋ ਬਿਆਨ ਦਿੱਤੇ ਆ, ਬਿਲਕੁਲ ਠੀਕ ਦਿੱਤੇ ਹੈਗੇ ਆ। ਜਿੰਨੇ ਪ੍ਰੋਜੈਕਟ ਬਣਾਏ ਆ, ਅਕਾਲੀ ਦਲ ਸਰਕਾਰ ਵੇਲੇ ਬਣੇ ਹੈਗੇ ਆ। ਹੁਣ ਝਾੜੂ ਵਾਲਿਆਂ ਨੇ ਤਾਂ ਕੀਤੇ ਕੱਖ ਨਹੀਂ। ਹੁਣ 2.5 ਸਾਲ ਵਿੱਚ ਇਹਨੇ ਕਰ ਵੀ ਕੀ ਲੈਣਾ ਹੈਗਾ।
ਕਿਹੜੀ ਗੱਲ ਜਿਹੜੀ ਖਾਸ ਲੱਗੀ ਹੋਊਗੀ ਤੁਹਾਨੂੰ ਸੁਖਬੀਰ ਜੀ ਦੀ?
ਇਹ ਪਾਰਟੀ ਬਹੁਤ ਵਧੀਆ sukhbir badal।
Hoshiarpur ਲੋਕ ਸਭਾ ਹਲਕੇ ਤੋਂ ਅਕਾਲੀ ਦਲ ਦੇ ਉਮੀਦਵਾਰ ਸਰਦਾਰ sohan singh thandal ਦੇ ਹੱਕ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal Hoshiarpur ਦੇ ਸ਼ਾਮ 84 ਇਲਾਕੇ ਦੇ ਵਿੱਚ ਚੋਣ ਪ੍ਰਚਾਰ ਕਰਨ ਆਏ ਹਨ। ਰੈਲੀ ਦਾ ਆਯੋਜਨ ਕੀਤਾ ਜਾ ਰਿਹਾ ਹੈ। ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਤਸਵੀਰਾਂ ਪਿੱਛੇ ਦੇਖ ਸਕਦੇ ਹੋ ਤੁਸੀਂ। ਤਸਵੀਰਾਂ ਦੇ ਵਿੱਚ sukhbir badal ਔਰ ਇੱਥੇ ਦੇ ਉਮੀਦਵਾਰ ਅਤੇ ਸਾਬਕਾ ਕੈਬਨਿਟ ਮੰਤਰੀ ਸਰਦਾਰ sohan singh thandal ਤੋਂ ਇਲਾਵਾ ਐਸਜੀਪੀਸੀ ਪ੍ਰਧਾਨ ਅਤੇ ਹੋਰ ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਮੌਜੂਦ ਹੈ। ਭਾਰੀ ਸੰਖਿਆ ਦੇ ਵਿੱਚ ਜਿਹੜੇ ਹਾਲ ਜਿਹੜਾ ਇੱਥੇ ਕਚਾਕਚ ਭਰਿਆ ਹੋਇਆ ਹੈ। ਇੱਕ ਨਿੱਜੀ ਪੈਲਸ ਦੇ ਵਿੱਚ ਇਹ ਰੈਲੀ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਮੁਕੇਰੀਆਂ, ਦਸੂਆ, ਟਾਂਡਾ ਤੋਂ ਬਾਅਦ ਹੁਣ ਹੁਸ਼ਿਆਰਪੁਰ ਸ਼ਾਮ 84 ਇਲਾਕੇ ਦੇ ਵਿੱਚ ਇਹ ਜਿਹੜੀ ਰੈਲੀ ਕੀਤੀ ਜਾ ਰਹੀ ਹੈ। ਔਰ ਇਸ ਤੋਂ ਬਾਅਦ ਅਸੀਂ ਹੁਣ ਰੈਲੀ ਖਤਮ ਹੋਣ ਤੋਂ ਬਾਅਦ ਜਿਹੜੇ ਆਮ ਜਿਹੜੀ ਜਨਤਾ ਇੱਥੇ ਪਹੁੰਚੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਵੀ sukhbir badal ਸਾਹਿਬ ਨੇ ਇੱਥੇ ਸਟੇਜ ਦੇ ਉੱਤੇ ਗੱਲਬਾਤ ਕੀਤੀ ਹੈ, ਜੋ ਵੀ ਵਾਅਦਾ ਕੀਤੇ ਹਨ ਜਾਂ ਜੋ ਵੀ ਪ੍ਰਚਾਰ ਕੀਤਾ ਹੈ, ਉਹਨਾਂ ਦਾ ਕਿੰਨਾ ਕੁ ਜਨਤਾ ਤੇ ਜਾਂ ਜਿਹੜੇ ਲੋਕ ਸੁਣਨ ਲਈ ਆਏ ਹਨ ਉਹਨਾਂ ਦੇ ਉੱਤੇ ਅਸਰ ਪੈਂਦਾ ਹੈ, ਕੀ ਉਹਨਾਂ ਨੂੰ ਇਹਨਾਂ ਗੱਲਾਂ ਦੇ ਬਾਰੇ ਜਾਣਕਾਰੀ ਹੈ ਵੀ ਜਾਂ ਨਹੀਂ ਵੀ। ਚਲਦੇ ਹਾਂ ਆਮ ਜਨਤਾ ਤੱਕ। Sukhbir badal ਸਾਹਿਬ ਨੇ ਹੁਣ ਆਪਣੇ ਵਿਚਾਰ ਰੱਖੇ ਆ, ਉਸ ਤੋਂ ਬਾਅਦ ਜਿਹੜੇ ਨੇ ਇੱਥੇ ਮਹਿਲਾਵਾਂ ਬੜੀ ਸੰਖਿਆ ਦੇ ਵਿੱਚ ਇੱਥੇ ਪਹੁੰਚੀਆਂ ਹਨ। ਹਾਂਜੀ ਮੈਡਮ, sukhbir badal ਜੀ ਨੇ ਹੁਣ ਜਿਹੜੇ ਇੱਥੇ ਵਿਚਾਰ ਰੱਖੇ ਆ, ਤੁਸੀਂ ਦੱਸੋ ਵੀ ਕਿਹੜੀ ਜਿਹੜੀ ਖਾਸ ਜਿਹੜੀ ਇਸ ਆਪਣੇ ਭਾਸ਼ਣ ਦੇ ਵਿੱਚ ਕਿਹੜੀ ਚੀਜ਼ ਖਾਸ ਤੁਹਾਨੂੰ ਸੁਣਨੇ ਚ ਮਿਲੀ ਹੈ?
ਉਹਨਾਂ ਨੇ ਸਾਨੂੰ ਇਹੀ ਸਮਝਾਇਆ ਕਿ ਪੰਜਾਬ ਨੂੰ ਪਿਆਰ ਕਰਨ ਵਾਲੀ ਪਾਰਟੀ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਹੀ ਆ। ਪੰਜਾਬੀਆਂ ਬਾਰੇ ਸੋਚਣ ਵਾਲੀ ਪਾਰਟੀ ਜਿਹੜੀ ਉਹ ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਆ। ਕੇਂਦਰ ਤੋਂ ਚੱਲਣ ਵਾਲੀ ਪਾਰਟੀ ਨਹੀਂ ਹੈ ਜਿਹੜੀ ਇਹ ਕਠਪੁਤਲੀ ਦੇ ਤੌਰ ਤੇ ਚੱਲ ਰਹੀ ਹੈ, ਉੱਦਾਂ ਦੀ ਪਾਰਟੀ ਨਹੀਂ ਹੈ।
ਜਿਹੜੇ ਹੋਰ ਵੀ ਮਿਲੋ। ਹਾਂਜੀ ਮੈਡਮ, ਤੁਸੀਂ ਸੁਣਿਆ ਭਾਸ਼ਣ, ਕੀ ਕੀ ਖਾਸੀਅਤ ਲੱਗੀ ਭਾਸ਼ਣ ਦੇ ਵਿੱਚ, ਕਿਹੜੇ ਵਾਅਦੇ ਸਹੀ ਲੱਗੇ?
ਹਾਂਜੀ। ਉਹਨਾਂ ਨੇ ਜੋ ਪੰਜਾਬ ਦੇ ਵਿਕਾਸ ਦੀ ਗੱਲ ਕੀਤੀ ਕਿ ਖੇਤਰੀ ਪਾਰਟੀ ਹੈ ਤੇ ਸਾਰਾ ਧਿਆਨ ਉਹ ਪੰਜਾਬ ਵੱਲ ਦੇਣਗੇ, ਉਹ ਗੱਲ ਬਹੁਤ ਵਧੀਆ ਲੱਗੀ ਕਿ ਸਾਰਿਆਂ ਦਾ ਪੂਰਾ ਪੱਖ ਹੈ ਜੋ ਪੂਰਨਗੇ ਉਹ।
ਤੇ ਸਾਡੇ ਨਾਲ ਹੋਰ ਵੀ ਬਜ਼ੁਰਗ। ਹਾਂਜੀ ਸਰ, ਤੁਸੀਂ sukhbir badal ਜੀ ਦਾ ਭਾਸ਼ਣ ਸੁਣਿਆ, ਕਿਹੜੀ ਗੱਲਬਾਤ ਪਹਿਲੀਆਂ ਗੱਲਾਂ ਨਾਲੋਂ ਅਲੱਗ ਲੱਗੀ ਹੈ?
ਹਾਂਜੀ, ਹਾਂ, ਸਾਨੂੰ ਉਹਨਾਂ ਦੀਆਂ ਗੱਲਾਂ ਬਹੁਤ ਵਧੀਆ ਲੱਗੀਆਂ ਹੈਗੀਆਂ। ਜਿਹੜੀ ਪਿਛਲੀ ਸਰਕਾਰਾਂ ਨੇ ਕੰਮ ਕੀਤੇ ਆ, ਉਹਦੇ ਮੁਤਾਬਕ sukhbir badal ਜੀ ਨੇ ਜੋ ਬਿਆਨ ਦਿੱਤੇ ਆ, ਬਿਲਕੁਲ ਠੀਕ ਦਿੱਤੇ ਹੈਗੇ ਆ। ਜਿੰਨੇ ਪ੍ਰੋਜੈਕਟ ਬਣਾਏ ਆ, ਅਕਾਲੀ ਦਲ ਸਰਕਾਰ ਵੇਲੇ ਬਣੇ ਹੈਗੇ ਆ। ਹੁਣ ਝਾੜੂ ਵਾਲਿਆਂ ਨੇ ਤਾਂ ਕੀਤੇ ਕੱਖ ਨਹੀਂ। ਹੁਣ ਉਹ 2.5 ਸਾਲ ਵਿੱਚ ਇਹਨੇ ਕਰ ਵੀ ਕੀ ਲੈਣਾ ਹੈਗਾ? ਕੁਝ ਨਹੀਂ ਕਰ ਸਕੇ ਇਹ। ਇਹਨਾਂ ਨੂੰ ਛੱਡ ਦੇਣੀ ਚਾਹੀਦੀ ਸਰਕਾਰ ਇਹ।
ਸਾਡੇ ਨਾਲ ਸੰਜੀਵ ਤਲਵਾਰ ਜੀ, ਇੱਕ ਪੁਰਾਣੇ ਭਾਜਪਾ ਤੋਂ ਜੁਝਾਰੂ ਨੇਤਾ, ਪਰ ਇਸ ਵਾਰ ਇਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ, ਉਹਨਾਂ ਨਾਲ ਵੀ ਗੱਲਬਾਤ। ਸਰ, ਇਹ sukhbir badal ਜੀ ਨੇ ਕਿਹੜੀ ਇਸ ਵੇਲੇ ਜਿਹੜੀ ਆ ਇੱਥੇ ਆ ਕੇ ਖਾਸ ਗੱਲ ਕੀ ਕੀਤੀ ਹੈ?
ਦੇਖੋ, ਮੈਂ ਤਾਂ ਇੱਕ ਚੀਜ਼ ਕਹੂੰਗਾ ਕਿ ਜਿਵੇਂ ਸੰਜੀਵਨੀ ਦੇ ਨਾਲ ਇੱਕ ਮੁਰਸ਼ਿਦ ਆਦਮੀ ਵੀ ਜਿੰਦਾ ਹੋ ਜਾਂਦਾ, ਸੁਖਬੀਰ ਜੀ ਨੇ ਅੱਜ ਜਿਹੜੀ ਹੈ ਨਾ, ਜਿਹੜਾ ਅਕਾਲੀ ਦਲ ਪਹਿਲਾਂ ਹੀ ਸਜੀਵ ਸੀ, ਜੁਝਾਰੂ ਸੀ, ਅੱਜ ਉਹਨਾਂ 'ਚ ਐਦਾਂ ਦਾ ਜੋਸ਼ ਭਰਿਆ, ਐਦਾਂ ਦਾ ਜੋਸ਼ ਭਰਿਆ ਕਿ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਜੋਸ਼ ਆ ਸਰਦਾਰ sohan singh thandal ਨੂੰ ਬਹੁਤ ਵੱਡੀ ਲੀਡ ਲਿਜਾਣ ਤੋਂ ਪਹਿਲਾਂ ਰੋਕ ਪਾਊਗਾ। ਉਹਨਾਂ ਨੇ ਇਕੱਲੇ ਇਕੱਲੇ ਅਕਾਲੀ ਵਰਕਰ ਨੂੰ ਜੁਝਾਰੂ ਔਰ ਮੈਂ ਕਹੂੰਗਾ ਇੰਟੈਲੈਕਚੁਅਲ ਵੇ ਦੇ ਨਾਲ ਇਸ ਚੁਣਾਵ ਨੂੰ ਜਿੱਤਣ ਦੀ ਜਿੱਥੇ ਗੁੜਕੀ ਸਾਨੂੰ ਪਿਲਾਈ ਆ, ਉੱਥੇ ਉਹਨਾਂ ਨੇ ਇਹ ਵੀ ਬੇਨਤੀ ਸਾਨੂੰ ਸਾਰੇ ਵਰਕਰਾਂ ਨੂੰ ਕੀਤੀ ਆ ਔਰ ਵਰਕਰਾਂ ਨੇ ਜਿਹੜਾ ਆ ਕਿ ਸੁਖਬੀਰ ਜੀ ਦੇ ਕਹੇ ਇੱਕ ਇੱਕ ਬੋਲ ਤੇ ਪਹਿਰਾ ਦੇਣ ਦੀ ਅੱਜ ਸਹੁੰ ਵੀ ਖਾਧੀ ਆ।
ਸੋ ਹੋਰ ਵੀ ਸਾਡੇ ਨਾਲ ਬਹੁਤ ਸਾਰੇ ਮਿੱਤਰ ਹੈ। ਹਾਂਜੀ ਮੈਡਮ, ਤੁਸੀਂ ਵੀ ਸੁਣ ਕੇ ਆਏ ਹੋ, ਕੀ ਮਤਲਬ ਤੁਹਾਨੂੰ ਲੱਗਾ, ਕੋਈ ਖਾਸ ਗੱਲ ਤੁਹਾਨੂੰ ਤੁਹਾਡੇ ਮਨ ਨੂੰ ਲੱਗੀ ਹੋਵੇ? ਹਾਂਜੀ, ਕਿਹੜੀ ਗੱਲ ਜਿਹੜੀ ਖਾਸ ਲੱਗੀ ਹੋਊਗੀ ਤੁਹਾਨੂੰ ਸੁਖਬੀਰ ਜੀ ਦੀ?
ਇਹ ਪਾਰਟੀ ਬਹੁਤ ਵਧੀਆ sukhbir badal.
ਕੋਈ ਵਾਅਦੇ, ਕੋਈ, ਕਿਉਂਕਿ ਵਾਅਦੇ ਤਾਂ ਸਾਰੇ ਕਰਦੇ ਆ, ਤੁਹਾਨੂੰ ਲੱਗਦਾ ਵੀ ਇਸ ਵਾਰੀ ਕੋਈ ਸੁਖਬੀਰ ਜੀ ਨੇ ਕੋਈ ਖਾਸ ਇੱਦਾਂ ਦਾ ਵਾਅਦਾ ਕੀਤਾ ਹੋਵੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਕਰਨਗੇ ਸਰਕਾਰ?
ਦੁਨੀਆ ਦਾ ਚੰਗਾ ਹੀ ਚਾਹੁੰਦੇ ਆ ਸਾਰੇ।
ਚਲੋ ਠੀਕ ਹੈ ਜੀ। ਇਹ ਇੱਥੇ ਹਾਂਜੀ, ਤੁਸੀਂ ਅੱਜ sukhbir badal ਜੀ ਨੂੰ ਸੁਣਿਆ, ਠੀਕ ਹੈ ਜੀ, ਪਿੱਛੇ ਨੂੰ ਕਿਉਂ ਲੁਕ ਰਹੇ ਹੋ? ਇੱਥੇ ਅੱਗੇ ਆਓ, ਕੋਈ ਗੱਲ ਹੀ ਨਹੀਂ। ਤੁਸੀਂ ਅੱਜ sukhbir badal ਜੀ ਨੂੰ ਸੁਣਿਆ, ਕਿਹੜੇ, ਹਾਂਜੀ, ਕਿਹੜੇ ਵਿਚਾਰ ਤੁਹਾਨੂੰ ਵਧੀਆ ਲੱਗੇ ਸੁਖਬੀਰ ਜੀ?
ਬਹੁਤ ਵਧੀਆ ਵਿਚਾਰ ਹੋਏ ਆ। ਹਾਂਜੀ, ਸਾਰੇ ਵਧੀਆ ਲੱਗੇ ਆ, ਸਾਰੇ ਵਧੀਆ ਲੱਗੇ ਆ।
ਹਾਂਜੀ, ਸਾਰੇ ਕਿਹੜੇ, ਇੱਕ ਵੀ ਵਿਚਾਰ?
ਮਤਲਬ ਇਹ ਆ ਵੀ ਚਲੋ ਆਹ ਬੱਸਾਂ ਵੀ ਉਹਨੇ ਲਾਈਆਂ ਹਨਾ, ਇਹ ਵੀ ਫੇਰ ਬੱਚਿਆਂ ਨੂੰ ਵਜ਼ੀਫੇ ਵੀ ਲਾਏ ਸੀਗੇ।
ਹਾਂਜੀ ਹਾਂਜੀ, ਬਾਦਲ ਸਰਕਾਰ ਨੇ।
ਹਾਂਜੀ,
ਅੱਛਾ ਜੀ, ਤਾਂ ਹੁਣ ਆਉਣ ਵਾਲੇ ਸਮੇਂ 'ਚ ਕੀ ਉਹਨਾਂ ਨੇ ਕਿਹਾ ਵੀ ਆਪਾਂ ਹੋਰ ਕੀ ਕਰਾਂਗੇ ਕੁਝ
ਹੋਰ ਕਹਿੰਦੇ ਜੋ ਅੱਗੇ ਪਹਿਲੇ ਆਏ ਕੰਮ ਸਾਰੇ ਕਰਾਂਗੇ, ਵਜ਼ੀਫੇ ਵੀ ਲਾਵਾਂਗੇ।
ਜੀ?
ਤੇ ਮਹਿੰਗਾਈ ਇੰਨੀ ਕੀਤੀ,
ਮਹਿੰਗਾਈ ਕਰਕੇ ਨੇ ਗਰੀਬ ਬੰਦਾ ਕੀ ਕਰ ਸਕਦਾ ਆ?
ਹਾਂਜੀ,
ਜਿਹੜਾ 400 ਰੁਪਏ ਦਿਹਾੜੀ ਲੈਂਦਾ ਆ ਤੇ ਉਹ ਰੋਟੀ ਖਾਏਗਾ ਕਿ ਉਹ ਇਲਾਜ ਕਰਾਊਗਾ ਜਾਂ ਕੀ ਕਰੂਗਾ?
ਹੂੰ
ਮਹਿੰਗਾਈ ਜਿਹੜੀ ਹੈ ਬਹੁਤ ਆ, ਬਹੁਤ ਗਰੀਬ ਨੂੰ ਤੰਗ ਕਰਦੀ ਆ।
ਹੂੰ ਹੂੰ।
ਇਹ ਠੀਕ ਹੋਣੀ ਚਾਹੀਦੀ ਹੈ।
ਤੇ ਤੁਹਾਨੂੰ ਲੱਗਦਾ ਵੀ ਜਿਹੜਾ ਸੁਖਬੀਰ ਜੀ ਨੇ ਇਹ ਕੋਈ ਵਾਅਦਾ ਕੀਤਾ ਵੀ ਜਿਹਦੇ ਨਾਲ ਕੋਈ ਮਹਿੰਗਾਈ ਘੱਟ ਹੋ?
ਹਾਂਜੀ, ਕੋਈ ਵਾਅਦਾ ਨਹੀਂ, ਆਪੇ ਕਰਨਗੇ ਜੇ ਬਣ ਜਾਣਗੇ ਤਾਂ ਵਾਅਦਾ ਹਾਂ।
ਕਹਿੰਦੇ ਅਸੀਂ ਜਿੱਤ ਜਾਵਾਂਗੇ ਤਾਂ ਵਾਅਦਾ ਕਰ ਦੇਵਾਂਗੇ।
ਹਾਂਜੀ, ਵਾਅਦਾ ਕਰ।
ਹਾਂਜੀ, ਪਹਿਲਾਂ ਵੀ ਜਿੱਤੇ ਸੀ ਉਦੋਂ ਵਾਅਦਾ ਪੂਰੇ ਕਰ ਦਿੱਤੇ ਸੀ।
ਕਹਿੰਦੇ ਉਹ ਤਾਂ ਫਿਰ ਹੁਣ ਦੇਖਾਂਗੇ ਨਾ ਕੀ ਹੁੰਦਾ ਆ।
ਠੀਕ ਹੈ ਜੀ। ਤੋ ਇਹ ਜਿਹੜੇ ਆਮ ਜਿਹੜੇ ਲੋਕ ਨੇ, ਇਲਾਕੇ ਤੋਂ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਅਲੱਗ-ਅਲੱਗ ਆਪਣੇ ਵਿਚਾਰ ਜਿਹੜੇ ਉਹ ਦੱਸੇ ਨੇ ਸੁਖਬੀਰ ਜੀ ਨੂੰ ਸੁਣ ਕੇ। ਤੇ ਇਹ ਰੈਲੀ ਜਿਹੜੀ ਹੈ ਹੁਸ਼ਿਆਰਪੁਰ ਦੇ ਸ਼ਾਮ 84 ਖੇਤਰ ਦੇ ਵਿੱਚ ਜਿਹੜੀ ਹੋਈ ਹੈ, ਕਿਉਂਕਿ ਸੁਖਬੀਰ ਜੀ ਅੱਜ ਇਸ ਜ਼ਿਲ੍ਹੇ ਦੇ ਜਾਂ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਵਿੱਚ ਸਰਦਾਰ sohan singh thandal Akali Dal ਦੇ ਉਮੀਦਵਾਰ ਦੇ ਚੋਣ ਪ੍ਰਚਾਰ ਲਈ ਇੱਥੇ ਪਹੁੰਚੇ ਸਨ ਔਰ ਆਪਣੇ ਵਿਚਾਰ ਰੱਖੇ ਨੇ। ਹੁਸ਼ਿਆਰਪੁਰ ਤੋਂ ਮੇਰੇ ਸਹਿਯੋਗੀ ਦੀਪਕ ਦੇ ਨਾਲ ਸੁਨੀਲ ਲਾਖਾ।